ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ ਸਵਾਗਤ ਹੈ। ਟਾਈਮ ਸਾਨੂੰ ਹੋਣ ਲੱਗਿਆ ਸੱਤ ਵੱਜਣ ਵਾਲੇ ਤੇ ਇਸ ਟਾਈਮ ਆਪਾਂ ਸੂਟਾਂ ਦੀ ਵੀਡੀਓ ਸ਼ੂਟ ਕਰਨ ਲੱਗੇ ਹਾਂ। ਬਹੁਤ ਬਿਜ਼ੀ ਚੱਲ ਰਹੇ ਹਾਂ ਤੇ ਅੱਜ ਮੈਂ ਵੀਡੀਓ ਸ਼ੂਟ ਕਰਨ ਲੱਗੀ ਸੂਟਾਂ, ਮੈਨੂੰ ਕੰਘੀ ਵੀ ਨਹੀਂ ਲੱਭੀ, ਮੈਂ ਐਂ ਕੰਘੀ ਕਰਕੇ ਆ ਗਈ ਹਾਂ। ਇਹ ਹਾਲਤ। ਪਹੁੰਚੋ ਫਟਾਫਟ ਪੰਜਾਬੀ ਪਹਿਰਾਵੇ ਤੇ, ਉੱਥੇ ਸੋਹਣੇ ਸੋਹਣੇ ਸੂਟ ਆ ਰਹੇ ਨੇ, ਬਹੁਤ ਹੀ ਸੋਹਣੇ ਸੋਹਣੇ, ਤੇ ਜ਼ਰੂਰ ਜਾ ਕੇ ਚੈੱਕ ਕਰੋ, ਠੀਕ ਹੈ ਜੀ? ਕਿਉਂਕਿ ਬਹੁਤ ਦਿਨ ਹੋ ਗਏ ਆਪਾਂ ਵੀਡੀਓ ਹੀ ਨਹੀਂ ਕੋਈ ਸ਼ੂਟ ਕੀਤੀ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਸੋਹਣੇ ਸੋਹਣੇ ਜਿਹੇ ਘੈਂਟ ਘੈਂਟ ਜਿਹੇ ਸੂਟ। ਹਾਂ, ਚਲ ਬੱਚੇ, ਕਰੀਏ ਫਟਾਫਟ ਆਪਾਂ ਵੀਡੀਓ ਸ਼ੂਟ। ਦਮਨ ਮੇਰਾ ਪੁੱਤ ਕਰਵਾਉਣ ਆਇਆ ਨਾਲ। ਹੂੰ ਆ ਵੀ ਸੂਟ ਬਹੁਤ ਸੋਹਣੇ ਆਏ ਨੇ ਵਰਕ ਵਾਲੇ, ਜਿਹੜੀਆਂ ਭੈਣਾਂ ਸਾਡੀਆਂ ਵਰਕ ਵਾਲੇ ਮੰਗਦੀਆਂ ਨੇ ਲੈ ਸਕਦੀਆਂ ਨੇ, ਠੀਕ ਹੈ ਜੀ? ਚੱਲ ਦਮਨ, ਕਰੀਏ ਫਿਰ ਸ਼ੂਟ।
ਲੈ।
ਲਓ ਗਾਇਜ਼, ਸਾਡੀ ਗੱਡੀ ਦੇ ਸਕਦੇ ਗਗਨ ਤੇ ਅਮਨ ਡਿੱਗੀ ਚ ਆਪਾਂ ਨੇ ਸਿੱਟ ਰੱਖੀਆਂ।
ਕਿੱਡਾ ਜ਼ੋਰ ਲਾਇਆ ਥੱਲੇ। ਮੂੰਹ ਘੁੱਟ ਕੇ ਫੜ ਲੈ। ਨਹੀਂ, ਇਹ ਐਮਰਜੈਂਸੀ ਬੈਲਟ ਹੋਇਆ ਖਿੱਚ ਦੇਣੀ ਜਦੋਂ ਕਿਤੇ ਕੁਲਿੰਦਰ ਨੇ ਗੱਡੀ ਨਾ ਰੋਕੇ।
ਜੇ ਹਿਸਾਬ ਨਾਲ ਭਾਜੀ ਝੂਕੇ ਬਣਵਾਉਣ ਦਿਆ, ਮੇਰੀ ਜ਼ਿਆਦਾ ਤੁਰ ਜਾਣੀ ਉੱਤੋਂ ਸਿਰ ਵੱਜ ਕੇ।
ਇਹ ਰਾਤ ਦੇ ਸਾਢੇ ਬਾਰਾਂ ਦਾ ਟਾਈਮ ਆ।
ਅਸੀਂ ਜਿੱਥੋਂ ਵੀ ਲੰਘਦੇ ਲੋਕਾਂ ਨੂੰ ਮੁੜ ਮੁੜ ਕੇ ਵੇਂਦੇ, ਜਿੱਥੋਂ ਲੰਘਦੇ ਨਹੀਂ ਐਵੇਂ ਨਹੀਂ ਲੋਕੀ ਰਾਹ ਨਹੀਂ, ਜਿੱਥੋਂ ਲੰਘਦੇ ਐਵੇਂ ਨਹੀਂ ਲੋਕੀ ਰਾਹ ਛੱਡਦੇ।
ਜਿੱਥੋਂ ਲੰਘਦੇ ਸਲਾਮਾਂ ਹੁੰਦੀਆਂ ਨੇ। ਮੋਮੋਸ ਖਾਣੇ? ਮੋਮੋਸ, ਮੋਮੋਸ ਖਾਣੇ?
ਆਹੋ, ਰਾਤ ਨੂੰ ਖੁੱਲੀ ਤੇਰੇ ਪਿਓ ਵਾਲੀ ਰੇਹੜੀ ਮੋਮੋਸ।
ਅਮਨ ਨੂੰ ਇਹਦੇ ਚ ਬਿਠਾ ਦੇ, ਆਹ ਵਾਲੇ ਚ, ਰੱਤ ਚ।
ਰਥ ਯਾਤਰਾ ਸ਼ੁਰੂ ਹੋ ਜਾਣੀ ਸਵੇਰ ਨੂੰ।
ਰੋਹਤਾਂਗ ਵਾਲੀ ਟੰਗਾ ਲਾ
ਗਗਨ, ਤੈਨੂੰ ਤਾਂ ਕਿਡਨੈਪ ਕਰਕੇ ਲੈ ਜਾਂਦੇ। ਤੇ ਸਾਡੀ ਗੱਡੀ 'ਚ ਪੂਰੀਆਂ ਸਹੂਲਤਾਂ, ਤੇ ਚੱਪਲ ਰੱਖਣ ਨੂੰ ਵੀ ਜਗ੍ਹਾ ਜਗ੍ਹਾ ਬਣੀ ਹੋਈ ਦੇਖ। ਫਤਿਹ ਸਿੰਘ ਦੇ ਚੱਪਲ।
ਐਵੇਂ ਨਹੀਂ ਤੇਰਾ ਲੱਗ ਲਾਇਆ।
ਉਹ ਤੇਰਾ ਲੱਗੇ ਗੱਲ ਸੋਨੂੰ ਆ ਬੇਟੇ।
ਤੇਰਾ ਲੱਗੇ ਗੱਲ ਲਾਇਆ।
ਅੱਗੇ ਸਾਡੇ ਪ੍ਰਧਾਨ ਸਾਹਿਬ ਗੱਡੀ ਚਲਾਉਂਦੇ ਹੋਏ।
ਮੈਂ ਕਹਿ ਰਿਹਾ ਸੁਨਹਿਰੀ ਪਰਿਵਾਰ ਦੀ ਕਿਸੇ ਨਾਲ ਬਣਦੀ ਹੈ
ਲੈ,
ਬਾਕੀ ਕਿਸੇ ਦੀ ਨਹੀਂ ਬਣਦੀ ਸਾਡੇ ਨਾਲ, ਸਾਡੀ ਵੀ ਨਹੀਂ ਬਣਦੀ ਕਿਸੇ ਨਾਲ।
ਨਾ ਜਦੋਂ
ਬਾਸੀ ਪਰਿਵਾਰ ਦੀ ਕਿਸੇ ਨਾਲ ਨਹੀਂ ਬਣਦੀ।
ਯਾਰ।
ਲਓ ਜੀ, ਇੱਧਰ ਸਵੇਰੇ ਸਵੇਰੇ ਆਪਾਂ ਨੇ ਡਿਊਟੀ ਲਾਤੀ ਅਵਤਾਰ ਦੀ। ਮੈਂ ਕਿਹਾ ਘਰ 'ਚ ਇੱਧਰ ਮੈਨੂੰ ਫੜਾ ਦਿਓ, ਮੈਂ ਲੈ ਜਾਵਾਂਗੀ। ਇੱਕ ਪੈਪ ਨਾ ਛੱਡਣ ਜਾਓ ਤੁਸੀਂ, ਦੂਜਾ ਕੰਮ ਕਰੋ। ਪੈਪ ਮੈਂ ਚੱਕ ਲੂੰਗੀ, ਦੂਜੇ ਕੰਮ ਕਰੋ ਜਿਹੜੇ ਕਰਨ ਵਾਲੇ ਨੇ। ਉਹ ਕਹੀ ਚੱਕੋ ਮਾੜੀ ਜੀ, ਉਹ ਅੱਗੋਂ ਜੀ ਸਵਾਰਾ ਕਰੋ ਮਾੜਾ ਜਿਹਾ, ਲੰਘਣ ਨੂੰ ਜਗ੍ਹਾ ਬਣਾ ਦਿਓ, ਵਿਚਾਰੇ ਕਿੰਨੇ ਔਖੇ ਚੜ੍ਹਦੇ ਨੇ। ਕਹੀ ਕਹੀ ਲੱਭ ਕੇ ਲਿਆਓ। ਲਓ ਜੀ, ਹੁਣ ਤੁਹਾਨੂੰ ਅਸੀਂ ਇੱਧਰਲੇ ਘਰ ਹੀ ਮਿਲਿਆ ਕਰਾਂਗੇ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ ਸਵਾਗਤ ਹੈ। ਕਹੀ ਆ ਮੈਂ ਹੁਣੇ ਹੀ ਦੇਖੀ ਪਈ ਯਾਰ ਕਿਤੇ, ਬਬਲੂ ਨੂੰ ਪੁੱਛੋ ਕਹੀ ਕਿੱਥੇ ਆ? ਮੈਂ ਹੁਣ ਦੇਖੀ। ਲਓ ਜੀ, ਅਵਤਾਰ ਥੋੜੀ ਐਕਸਰਸਾਈਜ਼ ਕਰਾਉਂਦੇ ਆ, ਬਾਰਾਂ ਵਜੇ ਦੇ ਆਫਿਸ ਜਾਣਾ ਅਵਤਾਰ ਨੇ। ਇੱਥੇ ਹੀ ਕਹੀ ਆ, ਹੁਣ ਉਹਨਾਂ ਨੇ ਘੋਲਣਾ ਆ ਸੀਮਟ ਸੂਮਟ। ਤੇ ਸਾਡੇ ਇੱਧਰ ਅੰਦਰਾਂ 'ਚ ਜੀ ਕੱਚਾ ਹੋ ਚੁੱਕਿਆ ਫਰਸ਼, ਜਿਹਦੇ ਉੱਤੇ ਟਾਈਲਸ ਲੱਗਣੀ ਹੈ, ਤੇ ਖਾਸਾ ਖਾਸਾ ਉੱਚਾ ਕਰਤਾ ਇਹਨਾਂ ਨੇ। ਤੇ ਜਿਹੜਾ ਆਪਣੇ ਵਾਸ਼ਰੂਮ ਨੇ ਉਹ ਥੋੜ੍ਹੇ ਜਿਹੇ ਡਾਊਨ ਰਹਿਣਗੇ ਤੇ ਜਿਹੜੇ ਬੈੱਡਰੂਮ ਨੇ ਇਹ ਉੱਚੇ ਨੇ। ਕਹਾਂ ਉੱਥੇ ਬਜਰੀ ਕੋਲ ਦੂਜੀ ਲੈ ਆਓ ਘਰੋਂ, ਜੱਗ ਲੈ ਜਾ ਮੈਂ। ਸਾਡੇ ਕੰਮ ਚੱਲ ਰਿਹਾ, ਬਹੁਤ ਵਧੀਆ ਬੰਦੇ ਨੇ ਇਹ, ਇੰਨਾ ਸੋਹਣਾ ਕੰਮ ਕਰਦੇ ਨੇ ਨਾ ਜਿੰਨਾ ਵੀ ਕਹਿ ਦੋ। ਵੱਡੀ ਲੈ ਆਓ ਤਰ ਕਹੀ, ਉਹ ਜਿਹੜੀ ਪੇਟੀ ਥੱਲੇ ਪਈ ਏ। ਇਹਨਾਂ ਨੇ ਤਾਰਾਂ ਤੂਰਾਂ ਲਾ ਰੱਖੀਆਂ, ਕੱਪੜੇ ਸੁੱਕਣੇ ਪਾ ਰੱਖੇ ਨੇ। ਆਹ ਦੇਖੀ ਅਮਨ ਦੇ ਕੰਮ। ਆ ਸਾਰੀ ਮਿੱਟੀ ਸਵਾਰੀ ਕਰਨ ਵਾਲੀ, ਅੱਜ ਅਵਤਾਰ ਦੀ ਡਿਊਟੀ ਲਾਉਂਦੇ ਆ ਕਿ ਇਹ ਸਵਾਰੀ ਕਰੋ। ਟੈਂਕੀ ਭਰ ਗਈ ਸਾਡੀ, ਪਾਣੀ ਸਾਡੇ ਦਾ ਕੋਈ ਨਿਕਾਸ ਨਹੀਂ ਹੈਗਾ, ਬਸ ਇੱਥੇ ਇਕੱਠਾ ਹੋਈ ਜਾਂਦਾ। ਇਹਦਾ ਸਾਡੇ ਮਿਸਤਰੀ ਲੱਗੇ ਫਿਰ ਇਹ ਤਾਰੋਂ ਤਾਂ ਸੁੱਟਣ। ਗਾਇਸ, ਸਾਡੇ ਬੱਚੇ ਸਕੂਲੋਂ ਪਹੁੰਚ ਚੁੱਕੇ ਨੇ ਤੇ ਟੇਬਲ ਤੇ ਅਸੀਂ ਰੋਟੀ ਇਹਨਾਂ ਨੂੰ ਦੇ ਰਹੇ ਹਾਂ, ਡਾਈਨਿੰਗ ਟੇਬਲ ਤੇ ਚਟਨੀ ਨਾਲ। ਦੇਖੋ, ਇੰਨੀ ਇੱਜ਼ਤ ਕਿਸੇ ਨੂੰ ਪਲਦੀ ਹੈ, ਪਚਦੀ ਹੈ, ਪਲਦੀ ਹੈ। ਆ ਵੀ ਲਾ ਲਓ, ਨਾਲ ਮਲਾਈ ਵੀ ਲਾ ਲਓ ਚਟਨੀ ਨਾਲ। ਬਹੁਤ ਲੈ ਲਓ ਪੁੱਤ, ਬਹੁਤ ਟੇਸਟੀ ਲੱਗੂਗੀ, ਖਾ ਕੇ ਦੇਖੋ ਤਾਂ ਸਹੀ। ਚਟਨੀ ਨਾਲ ਖਾ ਕੇ ਦੇਖੋ ਚਟਨੀ ਕਿੰਨੀ ਸਵਾਦ ਬਣੀ ਹੈ। ਲਸਣ, ਅਦਰਕ, ਟਮਾਟਰ, ਚਿੱਬੜ, ਪਿਆਜ਼। ਕੀ ਲੈਣਾ ਰੋਟੀ? ਮੈਂ ਲਿਆਉਣੀ ਆ ਹੋਰ। ਵਲੌਗ ਆਪਾਂ ਸ਼ੁਰੂ ਕਰਤਾ ਸੀ ਵੈਸੇ ਪਹਿਲਾਂ, ਤੇ ਇੱਥੇ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਕਿ ਸਾਡੇ ਜਿੰਨੇ ਵੀ ਸਾਰੇ ਸਾਨੂੰ ਭੈਣ ਭਰਾ ਦੇਖਦੇ ਨੇ, ਸਾਡੀ ਸਾਰੀ ਬਾਸੀ ਫੈਮਿਲੀ ਵੱਲੋਂ ਤੁਹਾਨੂੰ ਕਰਵਾ ਚੌਥ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਲਓ, ਅੱਜ ਮੈਂ ਵੀ ਲਵਾਉਣ ਲੱਗੀ ਹਾਂ ਮਹਿੰਦੀ। ਮੈਂ ਦਮਨ ਕੋਲ ਲਵਾਉਣੀ, ਮੈਂ ਕੱਲ੍ਹ ਦਾ ਕੁਝ ਨਹੀਂ ਲਵਾਇਆ। ਖੈਰ, ਅਸੀਂ ਵਰਤ ਤਾਂ ਨਹੀਂ ਰੱਖਦੇ, ਪਰ ਮਹਿੰਦੀ ਮੈਂ ਦਮਨ ਕੋਲ ਲਵਾਵਾਂਗੀ। ਲਓ ਜੀ, ਪਹਿਲਾਂ ਨਾ ਅਸੀਂ ਦਮਨ ਕੋਲ ਮਹਿੰਦੀ ਲਵਾਈਏ, ਫਿਰ ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ। ਤੇ ਫਿਰ ਮਹਿੰਦੀ ਲਵਾ ਕੇ ਚਲੋ ਸ਼ੌਂਕ ਪੂਰਾ ਕਰ ਲਾਂਗੇ ਨਾ, ਰੈਡੀ ਰੂਡੀ ਹੋ ਜਾਂਗੇ। ਉਹ ਸਾਰਾ ਦਿਨ ਐਂ ਫਿਰੀ ਜਾਂਦੇ ਆ। ਲਾਏਂਗਾ ਦਮਨ ਮੇਰੇ ਮਹਿੰਦੀ?
ਹੂੰ ਹੂੰ
ਚਲੋ ਦਮਨ ਨੂੰ ਆਹ ਦੇਖੋ, ਦੋ ਕੀਪ ਲਿਆਂਦੀਆਂ ਨੇ ਆਪਾਂ ਨੇ, ਇਹ ਲਾ ਦਿਓ ਮੇਰੇ, ਠੀਕ ਹੈ? ਇੱਕ ਤੁਸੀਂ ਲਾ ਲਓ, ਇੱਕ ਮੈਂ ਲਾ ਲਾਂ।
ਠੀਕ ਹੈ।
ਠੀਕ ਵਾ। ਇੱਧਰ ਕੱਪੜੇ ਵੀ ਪ੍ਰੈਸ ਕਰਨੇ ਨੇ, ਬਾਜ਼ਾਰ ਜਾਣਾ। ਦਮਨ ਨੂੰ ਸਕੂਲੋਂ ਆਉਂਦੇ ਹੀ ਕੰਮ ਲਾਤਾ ਕਿ ਦਮਨ ਫਟਾਫਟ ਮਹਿੰਦੀ ਲਾ ਦੇ। ਮੇਰੇ ਵੈਸੇ ਨਾ ਜ਼ਿਆਦਾ ਅਲਰਜੀ ਜਿਹੀ ਹੋ ਜਾਂਦੀ, ਥੋੜੀ ਜਿਹੀ ਲਾਣੀ, ਮਾੜੀ ਜਿਹੀ ਲਾਣੀ, ਜ਼ਿਆਦਾ ਨਹੀਂ ਲਾਣੀ ਹੈ।
ਠੀਕ ਹੈ।
ਬਸ ਟਿੱਕੇ ਲਾ ਦੇ ਮੇਰੇ ਦਮਨ,
ਟਿੱਕੇ ਨਹੀਂ ਲਾਣੇ। ਕੋਈ ਸੋਹਣਾ ਡਿਜ਼ਾਈਨ ਮਤਲਬ ਕਿ ਉਹ ਬਣਾ ਦਿੰਦੀ ਆ ਸਿੰਪਲ ਜਿਹਾ, ਜ਼ਿਆਦਾ ਹੱਥ ਨਹੀਂ ਭਰਦੀ।
ਟਿੱਕੇ ਲਾ ਦੇ ਪੁੱਤ। ਪਾਪੜੀ ਜਿਹੀ ਲੱਥਦੀ ਹੈ, ਮੈਨੂੰ ਨਹੀਂ ਉਸ ਸਹੀ ਲੱਗਦਾ ਪੁੱਤ।
ਫਿਰ ਉਹ ਗੋਲ ਦੀ ਵੀ ਤਾਂ ਪਾਪੜੀ ਲੱਥੂਗੀ।
ਉਹ ਤਾਂ ਚੱਲ ਇੱਕ ਪਾਸੇ ਹੋਗਾ ਨਾ, ਸਾਰਾ ਹੱਥ ਖਰਾਬ ਹੋ ਜਾਂਦਾ।
ਨਹੀਂ, ਮੈਂ ਗੋਲ ਟਿੱਕਾ ਨਹੀਂ ਲਾਉਣ ਦੇਣਾ ਤੁਹਾਨੂੰ।
ਚਲ ਠੀਕ ਹੈ, ਲਾ ਦੇ ਫਿਰ ਜਿਵੇਂ ਦੀ ਲਾਣੀ ਹੈ। ਥੋੜਾ ਜਿਹਾ ਆਪਾਂ ਦੇਖਦੇ ਹਾਂ ਦਮਨ ਕਿਵੇਂ ਦੀ ਮਹਿੰਦੀ ਲਾਂਦੀ ਹੈ। ਐਵੇਂ ਨਹੀਂ ਸਾ ਸਾਡੀ ਇੱਧਰ ਸਾਰਿਆਂ ਨੂੰ ਪਹਿਲਾਂ ਹੈਪੀ ਕਰਵਾ ਚੌਥ ਕਹੋ ਤੁਸੀਂ ਵੀ।
ਇੱਧਰ ਡਿਜ਼ਾਈਨ ਦੇਖਾਂ ਮੈਂ। ਮੈਂ ਕਿਉਂ ਕਹੂੰ ਮੈਂ Happy Karva Chauth to all the.
ਲਓ ਜੀ, ਮੈਂ ਕਹਿ ਦਿੰਦੀ ਹਾਂ, ਦਮਨ ਕਹਿੰਦੀ ਮੈਂ ਨਹੀਂ ਕਹਿਣਾ, ਤੁਸੀਂ ਕਹਿ ਦਿਓ। ਹੈਪੀ ਕਰਵਾ ਚੌਥ ਮੇਰੀਆਂ ਸਾਰੀਆਂ ਭੈਣਾਂ ਨੂੰ, ਹੈਪੀ ਕਰਵਾ ਚੌਥ। ਪਰਮਾਤਮਾ ਤੁਹਾਨੂੰ ਸਦਾ ਖੁਸ਼ ਰੱਖੇ, ਸਦਾ ਖੁਸ਼ ਰੱਖੇ। ਤੇ ਅੱਜ ਸਾਡੀਆਂ ਭੈਣਾਂ ਨੇ ਵਰਤ ਰੱਖਿਆ ਹੋਣਾ ਹਨਾ, ਤੇ ਕੁਛ ਨਹੀਂ ਖਾਧਾ ਨਾ ਸਵੇਰ ਦਾ। ਜਦੋਂ ਆਪਾਂ ਨਾ ਖਾਈਏ ਉਦੋਂ ਭੁੱਖ ਵੀ ਬੜੀ ਲੱਗਦੀ, ਉਹ ਭਾਵੇਂ ਸਾਰਾ ਦਿਨ ਭੁੱਖੇ ਫਿਰੀ ਜਾਈਏ, ਜਦੋਂ ਨਾ ਖਾਧਾ ਹੋਏ ਫਿਰ ਤਾਂ ਭੁੱਖ ਵੀ ਬਹੁਤ ਜ਼ਿਆਦਾ ਲੱਗਦੀ ਹੈ। ਤੇ ਚਲੋ ਮੈਂ ਮਹਿੰਦੀ ਲਵਾ ਲਾਂ ਦਮਨ ਨੂੰ, ਫਿਰ ਆਪਾਂ ਮਿਲਦੇ ਹਾਂ। ਦਮਨ ਪਾਪਾ ਆਹ ਰਾਤ ਮੈਂ ਲਾਇਆ ਨਹੀਂ ਹੈਗਾ ਸਿਰਮ।
ਐਵੇਂ ਜੀ ਠੀਕ ਹੈ।
ਨਹੀਂ ਪੁੱਤ, ਇੰਨਾ ਹੈਵੀ ਨਹੀਂ ਲਾਉਣਾ, ਬਿਲਕੁਲ ਸਿੰਪਲ ਜਿਹਾ।
ਆ ਦੇਖੋ, ਆ ਠੀਕ ਹੈ।
ਹਾਂ, ਲਾ ਦੇ ਬਸ, ਬਸ ਆਹ ਸਹੀ, ਆਹ ਸਹੀ, ਆਹ ਸਹੀ ਡਿਜ਼ਾਈਨ।
ਇਹ ਐਵੇਂ ਦਾ।
ਹਾਂ, ਐਵੇਂ ਦਾ ਲਾ ਦੇ।
ਬਟ ਗੋਲ ਟਿੱਕਾ ਨਹੀਂ ਬਣਾਉਣਾ ਆਉਂਦਾ ਨਾ ਮੈਨੂੰ।
ਗੋਲ ਟਿੱਕਾ ਮੈਂ ਬਣਾ ਲਾਂਗੀ ਨਾ।
ਐਵੇਂ ਦਾ ਮੂਨ ਠੀਕ ਹੈ।
ਨਹੀਂ ਨਹੀਂ, ਮੂਨ ਨਹੀਂ, ਗੋਲ ਟਿੱਕਾ ਮੈਂ ਬਣਾ ਲਾਂਗੀ।
ਚਲੋ ਲਿਆਓ।
ਮੈਂ ਆਪੇ ਲਾ ਲੈਣੀ
ਨਹੀਂ, ਮੈਂ ਲਾਉਂਗੀ, ਆ ਫੜੋ।
ਲੈ ਆ ਜਾਓ, ਠੀਕ ਹੈ। ਲਓ ਜੀ, ਮੇਰਾ ਦਮਨ ਪੁੱਤ ਲਗਾਉਣ ਲੱਗ ਪਿਆ ਮਹਿੰਦੀ ਮੇਰੇ।
ਉੱਥੇ ਨੀ ਲਵਾ ਸਕਦੇ ਸੀ।
ਉੱਥੇ ਪੁੱਤ ਮੈਂ ਲਵਾਈ ਨਹੀਂ ਹੈਗੀ, ਪਤਾ ਨਹੀਂ ਪਤੇ, ਕਿਉਂਕਿ ਕੱਲ ਅਮਨ ਤੇ ਗਗਨ ਤੇ ਲਵਾ ਕੇ ਲਿਆਏ ਨੇ ਸਾਰੇ ਮਹਿੰਦੀ ਤੇ ਮੈਂ ਨਹੀਂ ਲਵਾਈ ਹੈਗੀ, ਕਿਉਂ ਮੇਰਾ ਜੀ ਵੀ ਨਹੀਂ ਕੀਤਾ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਨਾ ਗੱਡੀ 'ਚ ਔਖੇ ਹੋ ਕੇ ਬਹਿਣਾ, ਨਾਲੇ ਕੋਈ ਘਰੇ ਕੰਮ ਜੇ ਪੈ ਗਿਆ ਤੇ ਫਿਰ ਕੀ ਕਰਨ ਲੱਗਿਆ ਇਹ, ਜੇ ਘਰੇ ਕੰਮ ਕਰਨਾ ਹੋਇਆ ਚੱਲ ਉਹਨਾਂ ਦੇ ਮਹਿੰਦੀ ਲੱਗੀ ਤੇ ਮੈਂ ਕਰ ਦਾਂਗੀ, ਤਾਂ ਕਰਕੇ ਮੈਂ ਲਵਾਈ ਨਹੀਂ ਹੈਗੀ ਤੇ ਮੈਂ ਹੁਣ ਲਵਾਉਣ ਲੱਗੀ ਹਾਂ। ਗੋਲ ਚੱਕਰ ਵੀ ਨਹੀਂ ਗੋਲ ਬਣਾਇਆ, ਇੱਥੇ ਗੋਲ ਥੋੜੀ ਹੁੰਦਾ, ਥੋੜੀ ਪਰੇ ਹੋਣਾ।
ਉਹ ਕਿੱਧਰ ਗਿਆ ਸਟਿੱਕਰ ਮਹਿੰਦੀ ਵਾਲਾ?
ਜਾ ਦਮਨ ਸਾਰਾ
ਮਹਿੰਦੀ ਵਾਲਾ ਸਟਿੱਕਰ ਕਿੱਧਰ ਗਏ?
ਠੀਕ ਤਾਂ ਹੈਗਾ।
ਮਹਿੰਦੀ ਵਾਲਾ ਸਟicker ਹੈਗਾ, ਉੱਥੇ ਲਾਣੇ ਆ। ਆ ਲਿਆ, ਸਾਫ਼ ਕਰ ਛੇਤੀ।
ਨਹੀਂ, ਇਹ ਸਹੀ ਤਾਂ ਹੈਗਾ ਮੰਮਾ।
ਸੈਂਟਰ 'ਚ ਇੱਥੇ ਗੋਲ ਹੋਣਾ ਸੀ, ਤੂੰ ਚੱਕ ਕੇ ਇੱਧਰ ਉੱਤੇ ਕਰਤਾ,
ਲੈ, ਇੱਥੇ ਇੱਥੇ ਵੀ ਐ ਕਰ ਲਓ ਨਾ ਇੰਨਾ ਕੁ।
ਐਡਾ ਵੱਡਾ ਥੋੜੀ ਕਰਨਾ।
ਠੀਕ ਲੱਗ ਰਿਹਾ ਮੰਮਾ, ਕਿਸ ਐਂਗਲ ਤੋਂ ਬੁਰਾ ਲੱਗ ਰਿਹਾ?
ਚੱਲ ਠੀਕ ਹੈ, ਕੋਈ ਗੱਲ ਨਹੀਂ, ਨਾਲ ਨਾਲ ਲੱਗ ਤੈਨੂੰ
ਹੂੰ ਲੈ ਬਾਈ ਨੇ ਗਾਰਾ ਕੀਤਾ ਹੋਇਆ।
ਪਤੇ ਲੱਗੀ ਯਾਰ। ਬਸ ਪੁੱਤ ਬਸ।
ਤੇ ਕੋਈ ਗੰਦਾ ਕੱਪੜਾ ਲਿਆ ਕੇ ਦੇਈਂ।
ਤੇ ਲਓ ਗਾਇਸ, ਦਮਨ ਨੇ ਮੇਰੇ ਮਹਿੰਦੀ ਲਾਤੀ, ਬਸ ਐਵੇਂ ਹੀ ਮੈਂ ਸਿੰਪਲ ਜੀ ਲਾਈ ਏ, ਬਹੁਤ ਸੋਹਣੀ ਲੱਗੀ ਹਨਾ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦੀ ਲੱਗੀ। ਦਮਨ ਮੇਰੇ ਨੇ ਲਾਈ ਏ ਤੇ ਦਮਨ ਹੁਣ ਆਪਣੇ ਲਈ ਡਿਜ਼ਾਈਨ ਕੱਢ ਰਿਹਾ। ਦਮਨ ਨੇ ਮੇਰੀ ਲੋਅਰ ਵੀ ਪੂਰੀ ਲਪੇਟਤੀ ਮਹਿੰਦੀ ਨਾਲ,
ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ ਕੀ ਕਰਾਂ।
ਬਹੁਤ ਸੋਹਣੀ ਲੱਗੀ। ਬੈਕ ਤੇ ਨਹੀਂ ਲਗਾਈ, ਫਰੰਟ ਤੇ ਲਗਾਈ ਮੈਂ। ਲਓ ਜੀ, ਦਮਨ ਨੇ ਨਾ ਆਪਣਾ ਜੋ ਜਿੰਨਾ ਵੀ ਸਮਾਨ ਜਵੈਲਰੀ ਦਾ ਸਾਰਾ ਇੱਧਰ ਰੱਖਤਾ। ਦਮਨ ਕਹਿੰਦੀ ਮੈਂ ਇੱਧਰ ਰੱਖ ਦੇਣੀ ਆ ਇਸ ਵਾਲੇ ਬੁਟੀਕ 'ਚ, ਕਿਉਂਕਿ ਹਜੇ ਇੱਥੇ ਕਾਫੀ ਸਮਾਨ ਪਿਆ। ਤੇ ਜਿੰਨੀ ਜਵੈਲਰੀ ਆ ਦਮਨ ਨੇ ਇੱਥੇ ਰੱਖਤੀ। ਤੇ ਜਿਹੜੀ ਜਿਹੜੀ ਭੈਣ ਨੂੰ ਜਵੈਲਰੀ ਚਾਹੀਦੀ ਤੁਸੀਂ ਜਾ ਕੇ ਨਾ ਸਾਡੇ ਚੈਨਲ ਤੇ ਚੈੱਕ ਕਰ ਲਿਓ, ਦਮਨ ਦੇ ਚੈਨਲ ਤੇ ਵੀ ਸੇਲ ਲੱਗ ਰਹੀ ਹੈ, ਬਹੁਤ ਵੱਡੀ ਸੇਲ ਲੱਗ ਰਹੀ, ਦਮਨ ਸੇਲ ਲਾ ਰਹੀ ਹੈ, ਕਿਉਂਕਿ ਕਰਵਾ ਚੌਥ ਨੂੰ ਤਾਂ ਅਸੀਂ ਬਹੁਤ ਬਿਜੀ ਸੀ ਤੇ ਅੱਜ ਦਮਨ ਤੁਹਾਡੇ ਵਾਸਤੇ ਵੱਡੀ ਸੇਲ ਲਾਏਗੀ।
ਤੇ ਅੱਜ ਲੱਗ ਰਹੀ ਹੈ ਸੇਲ।
ਦਮਨ ਕੀ ਕੀ ਦਿਖਾਓਗੇ ਅੱਜ ਫਿਰ?
ਸਾਰਾ ਕੁਝ ਦਿਖਾਉਂਗੀ।
ਸਾਰਾ ਕੁਛ ਹੀ। ਤੇ ਲਓ ਜੀ, ਬਾਕੀ ਸਾਡੇ ਸਾਰੇ ਬਾਜ਼ਾਰ ਗਏ ਹੋਏ ਨੇ, ਮੈਂ ਤੇ ਦਮਨ ਘਰੇ ਆ ਤੇ ਆਪਾਂ ਕਰਦੇ ਆ ਵੀਡੀਓ ਸ਼ੂਟ। ਕਿੱਥੇ ਕਰੀਏ?
ਠੀਕ ਹੈ।
ਉੱਥੇ ਏਸੀ ਉਸੀ ਲਾਉਣਾ ਪੈਣਾ, ਟੇਬਲ ਤੇ ਕਰਨੀ ਹੈ।
ਹੂੰ, ਲਾ ਲੈਂਦੇ।
ਹੂੰ ਫਤਿਹ ਆ ਜਾਓ। ਹਾਏ ਫਤਿਹ, ਫਤਿਹ, ਫਤਿਹ ਨੇ ਸੈਂਡਲ ਦੇਖੋ ਪਾਏ। ਉੱਥੇ ਰੱਖੋ ਜਿੱਥੋਂ ਚੱਕੇ ਨੇ, ਉੱਥੇ ਰੱਖ ਕੇ ਆਓ, ਗੰਦ ਨਹੀਂ ਪਾਣਾ ਉੱਥੇ ਅੰਦਰ।
ਓਏ ਹੋਏ, ਕੌਣ ਨਹੀਂ ਵੇ ਉਹ ਰੱਖੀ ਨਾ।
ਫਤਿਹ ਅੰਦਰ ਰੱਖ ਕੇ ਆਓ।
ਓਏ ਓਏ, ਇਹ ਤਾਂ ਮੈਂ ਓਏ ਓਏ।
ਮੈਂ ਫਿਰ ਥੱਪੜ ਲਾਵਾਂ ਫਿਰ। ਕੀ ਹੋ ਗਿਆ? ਕਿੱਧਰ ਚੱਲੇ ਤਿਆਰ ਹੋ ਗਏ ਤੁਸੀਂ ਪੁੱਤ?
ਯਾਰ, ਮੂੰਹ ਧੋਣ ਲੱਗੀ।
ਮੂੰਹ ਧੋਣ ਲੱਗੀ, ਧੋ ਲਓ। ਝਾੜੂ ਦੇਖ, ਐਂ ਲੱਗ ਰਿਹਾ ਕਿ ਸਫਾਈ ਕੀਤੀ ਆ, ਮੈਂ ਫੇਰ ਦੂ- ਤੀਜੀ ਵਾਰ ਲਾਤਾ। ਬਹੁਤ ਗੰਦ ਪਾ ਰੱਖਿਆ ਸੱਚੀ। ਲਓ ਜੀ, ਦਮਨ ਸਾਡਾ ਪਹੁੰਚ ਚੁੱਕਿਆ ਕਾਊਂਟਰ ਤੇ ਵੀਡੀਓ ਸ਼ੂਟ ਕਰਨ ਵਾਸਤੇ ਜੁਐਲਰੀ ਦੀ। ਤੇ ਸੌਰੀ ਜੀ, ਕਰਵਾ ਚੌਥ ਨੂੰ ਤਾਂ ਅਸੀਂ ਬਹੁਤ ਬਿਜੀ ਸੀ ਤੇ ਘਰ ਹੀ ਸਾਰੀਆਂ ਭੈਣਾਂ ਆ ਕੇ ਜ਼- ਆਪਣੇ ਸੂਟਾਂ ਨਾਲ ਮੈਚਿੰਗ ਕਰਕੇ ਜਿਹੜੀ ਜੁਐਲਰੀ ਉਹ ਲੈ ਗਈਆਂ। ਤੇ ਕੁਛ ਆ ਨਵੇਂ ਆਪਣੇ ਆਏ ਨੇ, ਕਿਉਂਕਿ ਇਹਨਾਂ ਦਾ ਆਰਡਰ ਕਾਫੀ ਆਇਆ ਹੋਇਆ ਸੀ। ਦਿਖਾਇਓ ਇੱਕ ਝਾਤੀ ਮਰਵਾ ਦਿਓ, ਬਾਕੀ ਤੁਸੀਂ ਜਾ ਕੇ ਪੰਜਾਬੀ ਪਹਿਰਾਵੇ ਤੇ ਚੈੱਕ ਕਰ ਲਿਓ, ਠੀਕ ਹੈ ਜੀ।
ਇਹ ਬਹੁਤ ਲਾਈਟ weight ਦੀਆਂ ਚੀਜ਼ਾਂ ਨੇ ਹਨਾ, ਬਹੁਤ ਸੋਹਣੀਆਂ ਨੇ, ਬਹੁਤ ਸੋਹਣੇ ਨੇ ਇਹ ਕਲਰ ਵੀ ਬੜੇ ਸੋਹਣੇ ਨੇ।
ਹੂੰ।
ਐ ਨਹੀਂ ਹੈਗੇ ਉਹਦੇ ਕਲਰ ਦੂਜੇ, ਬੜੇ ਲਾਈਟ ਲਾਈਟ ਜਿਹੇ ਸੋਹਣੇ ਸੋਹਣੇ ਕਲਰ ਨੇ, ਹਰੇਕ ਸੂਟ ਦੇ ਨਾਲ ਮੈਚ ਕਰ ਜਾਣਗੇ ਤੁਹਾਡੇ। ਕਾਫੀ ਕਲਰ ਨੇ।
ਜਿਵੇਂ ਉਹ ਹੁੰਦਾ ਨਾ ਕੋਈ ਉਹ ਸਕੂਲ 'ਚ ਫੰਕਸ਼ਨ ਆਉਂਦਾ ਆਪਣਾ ਗਿੱਧਾ ਪਾਉਣ ਦਾ ਜਾਂ ਉਹ ਲੁੱਡੀ ਪਾਉਣ ਦਾ।
ਹਾਂ ਹਾਂ, ਬਹੁਤ ਵਧੀਆ ਇਹ, ਬਿਲਕੁਲ ਸੋਨੇ ਦੀ ਲੁੱਕ ਦੇਣ ਵਾਲੇ ਨੇ ਇਹ, ਕਿ ਨਹੀਂ? ਖਰਾਬ ਵੀ ਨਹੀਂ ਹੁੰਦੇ। ਕੀ ਹੋ ਗਿਆ?
ਉੱਤੇ ਹੀ ਚੜ ਗਈ ਮੱਖੀ ਮੇਰੇ।
ਮੱਖੀ ਆ ਗਈ। ਚਲ ਛੇਤੀ ਕਰੋ ਪੁੱਤ, ਵੀਡੀਓ ਸ਼ੂਟ ਕਰੀਏ, ਫਿਰ ਕੰਮ ਕਰਨਾ, ਬਹੁਤ ਕੰਮ ਪਏ ਨੇ।
ਚਲੋ।
ਛੇਤੀ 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 ਖੋਲੋ ਬਾਕਸ, ਖੋਲ ਕੇ ਰੱਖ ਲਓ ਪਹਿਲਾਂ ਕਿ ਟਾਈਮ ਤੇ ਖੋਲੋਗੇ?
ਟਾਈਮ ਤੇ ਹੀ ਖੋਲੂੰਗੀ।
ਚਲੋ ਪਹੁੰਚੋ ਜੀ ਤੁਸੀਂ ਪੰਜਾਬੀ ਪਹਿਰਾਵੇ ਤੇ, ਅਸੀਂ ਉੱਥੇ ਮਿਲਦੇ ਹਾਂ ਤੁਹਾਨੂੰ। ਫਤਿਹ ਨੂੰ ਅੱਜ ਗਿਫਟ ਮਿਲਿਆ ਬਰਥਡੇ ਦਾ, ਵਿਚਾਰਾ ਉਦੋਂ ਦਾ ਵੇਟ ਕਰਦਾ ਸੀ, ਗਿਫਟ ਅੱਜ ਮਿਲਿਆ ਵਿਚਾਰੇ ਨੂੰ।
ਹਾਂ ਪਤਲੂ।
ਗਿਫਟ ਕੀ ਨਿਕਲਦਾ ਤੇ
ਓ
ਓ ਭਾਈ ਸਾਹਿਬ, ਓ ਭਾਈ ਸਾਹਿਬ, ਸਾਰੇ ਕਹਿ ਰਹੇ ਨੇ ਫਤਿਹ ਨੂੰ ਗਿਫਟ ਦੇਣਾ ਸੀ, ਇਕੱਲਾ ਕੇਕ ਨਹੀਂ ਸਾਰਤਾ।
ਉਹ ਹੌਲੀ ਭਰਾਵਾ, ਆਰਾਮ ਨਾਲ, ਆਰਾਮ ਨਾਲ।
ਉਹ ਪਤਾ
ਆ ਦੇਖ ਆ ਦੇਖ ਨਾ, ਉਰੋਂ ਨਹੀਂ ਖੋਲ। ਚੱਲ।
ਹੂੰ ਦੇਖੋ, ਫਤਿਹ ਚੱਲਿਆ ਪੁਰਤਕਾਲ ਹੈਲੀਕਾਪਟਰ ਤੇ।
ਓ ਵਾਹ, ਖੁਸ਼ ਹੈ ਪੁੱਤ?
ਵਾਓ ਵਾਓ, ਇਹ ਕਿੱਥੇ ਚੜਨਾ ਹੁਣ?
ਖੁਸ਼ ਹੈ? ਤੇ ਕਿਸੀ ਦੇ ਦੇ ਫਿਰ ਮੈਨੂੰ ਕਿਸੀ।
ਪੈਲੀਆਂ 'ਚ ਹੀ ਮਿਲਣਾ ਇਹ, ਪੈਲੀਆਂ 'ਚ ਹੀ ਮਿਲਣਾ ਇਹ। ਉਹ ਕਿੱਥੇ ਗਿਆ ਟਰੈਕਟਰ ਪੈਡਲ ਵਾਲਾ
ਇੱਕ ਮਿੰਟ, ਮੈਂ ਤੁਹਾਨੂੰ ਚਲਾ ਕੇ ਦਿਖਾਉਣਾ ਕਿਵੇਂ ਚੱਲਦਾ
ਹੈ ਫਤਿਹ?
ਮਹਿੰਗਾ ਬੜਾ ਹੁੰਦਾ।
ਥੋੜੇ ਚਾਰਜ ਕਰਨਾ ਪਊ ਫਤਿਹ ਇਹਨੂੰ।
ਹੂੰ।
ਤੇ ਚਾਰਜ ਲਾਓ।
ਆਪਾਂ ਚਲਾਉਂਗਾ ਬਈ ਮੈਂ।
ਇਹ ਨਾ ਇਹਦੇ ਨਾਲ ਹੱਥ ਨਾਲ ਵੀ ਚੱਲਦਾ ਜੀ, ਐ ਹੱਥ ਰੱਖ ਕੇ ਨਾ ਐ ਉੱਪਰ ਥੱਲੇ ਹੋ ਜਾਂਦਾ ਹੈਗਾ।
ਹੂੰ ਆਏ।
ਨਹੀਂ, ਬੈਕ ਚਾਰਜ ਕਰ ਲੈਂਦਾ।
ਲੋ ਕਰੋ।
ਚਾਰਜ ਲਾਓ ਪਹਿਲਾਂ, ਉਸਕੋ ਚਾਰਜ ਕਰਾ।